ਅੱਜ ਸਾਡਾ ਪਿੰਡ ਪੰਜ ਗਰਾਈ ਕਲਾਂ ਵਿਖੇ ਦਸ਼ਮੇਸ਼ ਨਗਰ ਦੀ ਇੱਕ ਪੰਚਾਇਤ ਆ, ਤਾਂ ਉੱਥੇ ਤੀਸਰੀ ਵਾਰ ਜਨਰਲ ਕੀਤੀ ਗਈ ਆ ਇਹ ਪੰਚਾਇਤ ਦਸ਼ਮੇਸ਼ ਨਗਰ ਦੀ। ਪਹਿਲਾਂ ਐਸ ਆਪਣੇ ਜਨਰਲ ਬੀਬੀ ਕਰ ਚੁੱਕੀ ਆ ਸਰਪੰਚੀ, ਉਸ ਤੋਂ ਬਾਅਦ ਜਨਰਲ ਬੰਦਾ ਸਰਪੰਚੀ ਕਰ ਚੁੱਕਿਆ। ਤਾਂ ਐਤਕੀ ਸੰਵਿਧਾਨ ਅਨੁਸਾਰ ਇਹ ਸਾਡਾ ਜਿਹੜਾ ਦਸ਼ਮੇਸ਼ ਨਗਰ ਆ ਰਿਜ਼ਰਵ ਹੋਣਾ ਚਾਹੀਦਾ ਸੀ, ਐਸਸੀ ਬੰਦੇ ਵਾਸਤੇ ਹੋ ਜਾਂਦਾ, ਐਸਸੀ ਔਰਤ ਵਾਸਤੇ ਹੋ ਜਾਂਦਾ, ਪਰ ਨਹੀਂ, ਸਰਕਾਰ ਨੇ ਆਪਣੇ ਬੰਦਿਆਂ ਨੂੰ, ਆਪਣੇ ਵਰਕਰਾਂ ਨੂੰ ਲਾਭ ਦੇਣ ਵਾਸਤੇ ਇਹ ਸਾਡਾ ਜਿਹੜਾ ਦਸ਼ਮੇਸ਼ ਨਗਰ ਆ ਜ਼ੀਰੋ ਪੁਆਇੰਟ ਤੋਂ ਚੱਕ ਕੇ ਤੇ ਅੱਜ ਫੇਰ ਇਹਨੂੰ ਜਨਰਲ ਔਰਤ ਵਾਸਤੇ ਕੀਤਾ ਤੇ ਸਾਡੇ ਹੱਕਾਂ ਤੇ ਡਾਕਾ ਮਾਰਿਆ ਗਿਆ। ਸਾਡੇ ਐਸਸੀ ਵਰਗ ਦੀ ਵੋਟ ਅੱਧੋ ਅੱਧੀ ਆ ਪਿੰਡ ਦੇ ਵਿੱਚ, ਤੇ ਜਿੱਥੇ ਸਾਨੂੰ ਮਜ਼੍ਹਬੀ ਸਿੱਖ ਭਾਈਚਾਰੇ ਤੇ ਬਾਲਮੀਕੀ ਭਾਈਚਾਰੇ ਨੂੰ ਇਗਨੋਰ ਕਰਕੇ ਤਾਂ ਅੱਜ ਇਹ ਜਿਹੜਾ ਪਿੰਡ ਹੈ ਜਨਰਲ ਕੀਤਾ ਗਿਆ। ਤਾਂ ਮੈਂ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਹਾਂ ਕਿ ਇਸ ਤੋਂ ਨਿਕੰਮਾ ਕੰਮ ਕੋਈ ਹੋ ਹੀ ਨਹੀਂ ਸਕਦਾ। ਕਿਉਂ ਨਹੀਂ ਅਸੀਂ ਪੰਜਾਬ ਦੇ ਵਿੱਚ ਐਸਸੀ ਭਾਈਚਾਰਾ ਸੱਠ ਪਰਸੈਂਟ ਆ, ਕਿਉਂ ਨਹੀਂ ਸਾਡੇ ਵੱਲ ਦੇਖਿਆ ਜਾ ਰਿਹਾ? ਜੇ ਪਲੈਨਿੰਗ ਬੋਰਡ ਦੇ ਚੇਅਰਮੈਨ ਲਾਏ ਸਰਕਾਰ ਨੇ, ਕਿਤੇ ਵੀ ਐਸਸੀ ਬੰਦਾ ਚੇਅਰਮੈਨ ਨਹੀਂ ਲਿਆ। ਜੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲਾਏ ਤਾਂ ਕਿਤੇ ਵੀ ਐਸਸੀ ਬੰਦਾ ਚੇਅਰਮੈਨ ਨਹੀਂ ਲਿਆ ਗਿਆ। ਕਿਉਂ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ? ਕੀ ਸਾਨੂੰ ਵੋਟਾਂ ਵੋਟਾਂ ਇਕੱਠੀਆਂ ਕਰਨ ਵਾਸਤੇ ਰੱਖਿਆ ਕਿ ਕੀ ਸਾਨੂੰ ਇਕੱਠ ਕਰਨ ਵਾਸਤੇ ਰੱਖਿਆ? ਤਾਂ ਅਸੀਂ ਸਰਕਾਰ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਤੇਰੀ ਇਹ ਨਿਕੰਮੀ ਨਿਕੰਮੇ ਕੰਮ ਆ ਨਾ ਤੇਰੇ, ਤੁਸੀਂ ਚੋਣ ਜਾਬਤਾ ਲਾ ਕੇ ਲਿਸਟਾਂ ਡਿਕਲੇਅਰ ਕੀਤੀਆਂ, ਤੁਸੀਂ ਪਹਿਲਾਂ ਲਿਸਟਾਂ ਡਿਕਲੇਅਰ ਕਰਦੇ ਤਾਂ ਫਿਰ ਅਸੀਂ ਤੁਹਾਨੂੰ ਦੱਸ ਦਿੰਦੇ, ਕਿਉਂਕਿ ਹੁਣ ਜਦੋਂ ਅਸੀਂ ਕਿਸੇ ਅਫਸਰ ਨੂੰ ਮਿਲਦੇ ਹਾਂ ਤਾਂ ਉਹ ਕਹਿੰਦੇ ਜੀ ਚੋਣ ਜਾਬਤਾ ਲੱਗ ਗਿਆ, ਅਸੀਂ ਤਾਂ ਕੁਝ ਕਰ ਨਹੀਂ ਸਕਦੇ। ਤਾਂ ਅਸੀਂ ਤਾਂ ਕਰਨ ਜਾਣਦੇ ਹਾਂ, ਅਸੀਂ ਤਾਂ ਕਰਾਂਗੇ। ਤਾਂ ਜਿਹੜਾ ਸਾਡਾ ਸਮੁੱਚਾ ਮਜ਼੍ਹਬੀ ਸਿੱਖ ਬਾਲਮੀਕ ਭਾਈਚਾਰਾ ਹੈ, ਅਸੀਂ ਇਹ ਜਿਹੜੀ ਜਨਰਲ ਕੀਤਾ ਗਿਆ ਪਿੰਡ ਦਸ਼ਮੇਸ਼ ਨਗਰ, ਅਸੀਂ ਇਹਦੇ ਤੇ ਇਹਦੀ ਵਿਰੋਧਤਾ ਕਰਕੇ ਦੋ ਦਿਨ ਦਾ ਸਰਕਾਰ ਨੂੰ ਅਲਟੀਮੇਟਮ ਦਿੰਨੇ ਆ। ਅਸੀਂ ਮਤਲਬ ਕਿ ਇਹਦੇ ਮਤਲਬ ਕਿ ਜੋ ਵੀ ਅਸੀਂ ਕਰ ਸਕਦੇ ਹੋਏ ਅਸੀਂ ਉਹ ਕਰਾਂਗੇ। ਤਾਂ ਮੈਂ ਇੱਕ ਚੇਤਾਵਨੀ ਹੋਰ ਦਿੰਨੀ ਆ ਕਿ ਅਗਰ ਸਰਕਾਰ ਨੇ ਕਿਹਾ ਕਿ ਅਸੀਂ ਆਪਦੇ ਬਲਬੂਤੇ ਅਨੁਸਾਰ ਤੇ ਅਸੀਂ ਆਪਦੇ ਕੀ ਕਹਾਂਗੇ ਰੋਹਬ ਦਾਬ ਨਾਲ ਅਸੀਂ ਇੱਥੇ ਸਰਬਸੰਮਤੀ ਕਰਾਵਾਂਗੇ, ਤਾਂ ਅਸੀਂ ਸਾਡਾ ਮਜ਼੍ਹਬੀ ਸਿੱਖ ਭਾਈਚਾਰਾ ਸਰਬਸੰਮਤੀ ਨਹੀਂ ਹੋਣ ਦੇਗਾ। ਜੇ ਧੱਕੇ ਨਾਲ ਸਰਬਸੰਮਤੀ ਹੋਊਗੀ ਤਾਂ ਇੱਥੇ ਡਾਂਗ ਖੜਕੂਗੀ। ਤਾਂ ਮੇਰੀ ਇਹ ਸਰਕਾਰ ਨੂੰ ਚੇਤਾਵਨੀ ਆ, ਦੋ ਦਿਨ ਦਾ ਅਲਟੀਮੇਟਮ ਹੈ, ਫਿਰ ਅਸੀਂ ਡੀਸੀ ਸਾਹਿਬ ਦੇ ਗੇਟ ਅੱਗੇ ਸਾਡੀਆਂ ਬੀਬੀਆਂ, ਸਾਡੇ ਬੱਚੇ, ਕਿਉਂਕਿ ਪੰਚੀਆਂ ਸਰਪੰਚੀਆਂ ਨੂੰ ਛੱਡ ਕੇ ਸਾਡੇ ਬੱਚਿਆਂ ਦਾ ਭਵਿੱਖ ਖਤਮ ਕਰ ਰਹੀ ਹੈ ਸਰਕਾਰ, ਸਾਡੀ ਰਿਜ਼ਰਵੇਸ਼ਨ ਖਤਮ ਕਰ ਰਹੀ ਹੈ ਸਰਕਾਰ। ਤਾਂ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਅੱਗੇ ਟਰੱਕ ਟਰਾਲੀਆਂ ਭਰ ਕੇ ਅਸੀਂ ਉੱਥੇ ਬੈਠਾਂਗੇ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੋਏਗਾ।
ਤੁਹਾਡੀ ਸਰਕਾਰ ਰਹੀ ਆ, ਤੁਸੀਂ ਵੀ ਦਸ ਸਾਲ ਰਾਜ ਕਰਿਆ, ਤੁਸੀਂ ਵੀ ਇਦਾਂ ਕਰਦੇ ਸੀ ਜਿਵੇਂ ਹੁਣ ਆਮ ਆਦਮੀ ਪਾਰਟੀ ਕਰ ਰਹੀ?
ਬਿਲਕੁਲ ਨਹੀਂ ਕੀਤਾ। ਸੰਵਿਧਾਨ ਅਨੁਸਾਰ ਜਿੱਥੇ ਜਿੱਥੇ ਮਤਲਬ ਕਿ ਰਿਜ਼ਰਵ ਸੀ ਉੱਥੇ ਰਿਜ਼ਰਵ ਹੋਏ, ਜਿੱਥੇ ਜਿੱਥੇ ਮਤਲਬ ਕਿ ਜਨਰਲ ਸੀ ਉੱਥੇ ਜਨਰਲ ਹੋਏ। ਸਗੋਂ ਕਿ ਐਸੀ ਭਾਈਚਾਰੇ ਨੂੰ ਮਤਲਬ ਕਿ ਬੜਾਵਾ ਦਿੱਤਾ ਗਿਆ। ਬਾਕੀ ਇੱਥੇ ਸਾਡਾ ਕੋਈ ਪਾਰਟੀ ਨਾਲ ਸੰਬੰਧ ਨਹੀਂ, ਸਿਰਫ ਪਾਰਟੀ ਬਾਅਦ ਚ, ਸਭ ਤੋਂ ਪਹਿਲਾਂ ਮੇਰਾ ਭਾਈਚਾਰਾ। ਮੈਂ ਆਪਦੇ ਭਾਈਚਾਰੇ ਦੀ ਲੜਾਈ ਲੜੂੰਗੀ, ਕਿਉਂਕਿ ਮੈਂ ਮਜ਼੍ਹਬੀ ਸਿੱਖ ਐਸੋਸੀਏਸ਼ਨ ਵੈਲਫੇਅਰ ਦੀ ਸੂਬਾ ਪ੍ਰੈਜ਼ੀਡੈਂਟ ਹਾਂ, ਤਾਂ ਮੈਂ ਆਪਦੇ ਭਾਈਚਾਰੇ ਦੀ ਲੜਾਈ ਲੜੂੰਗੀ। ਬਿਲਕੁਲ ਕੋਈ ਪਾਰਟੀ ਨਾਲ ਮਤਲਬ ਨਹੀਂ, ਕੋਈ ਪਾਰਟੀ ਨਾਲ ਸੰਬੰਧ ਨਹੀਂ, ਜਿੱਥੇ ਮੇਰੇ ਭਾਈਚਾਰੇ ਦਾ ਕੰਮ ਆ।
ਉਹ ਕਹਿੰਦੇ ਧੱਕਾ ਉਹ ਕਹਿੰਦੇ ਧੱਕਾ ਕਰਨਾ ਹੀ ਜਾਣੀ ਕਿ ਅਕਾਲੀ ਪਾਰਟੀ ਤੇ ਕਾਂਗਰਸ ਨੇ ਸਿਖਾਇਆ।
ਅਸੀਂ ਸਰਕਾਰ ਜਾਂ ਕੋਈ ਕਾਂਗਰਸੀ ਜਾਂ ਕੋਈ ਅਕਾਲੀ ਸੀ, ਅਸੀਂ ਉਹ ਗੱਲ ਹੀ ਨਹੀਂ ਕਰਨੀ, ਕੋਈ ਗੱਲ ਨਹੀਂ ਕਰਨੀ। ਇਹ ਉਹਨਾਂ ਨੇ ਧੱਕਾ ਕੀਤਾ ਤੇ ਇਹ ਸੁਧਾਰ ਲਿਆਉਂਦੇ, ਉਹਨਾਂ ਦੀ ਰੀਸ ਕਰਨੀ ਆ, ਚੰਗੇ ਕੰਮ ਦੀ ਰੀਸ ਕਰੀਦੀ ਆ।
ਵੋਟਰ ਸੂਚੀਆਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਲੋਕ ਜਾਣੀ ਕਿ ਵੀਡੀਓ ਦਫ਼ਤਰ
ਵੋਟਰ ਸੂਚੀਆਂ ਨਹੀਂ ਦਿੱਤੀਆਂ ਜਾ ਰਹੀਆਂ, ਲਿਸਟਾਂ ਨਹੀਂ ਦਿੱਤੀਆਂ ਜਾ ਰਹੀਆਂ। ਜੋ ਜੋ ਇਲੈਕਸ਼ਨ ਲੜਨ ਵਾਸਤੇ ਡਾਕੂਮੈਂਟਸ ਚਾਹੀਦੇ ਨੇ, ਉਹ ਸੈਕਟਰੀ ਇਹਨਾਂ ਨੇ ਭਜਾ ਦਿੱਤੇ ਆ ਦਫ਼ਤਰਾਂ ਚੋਂ, ਉਹ ਨਹੀਂ ਮਿਲ ਰਹੇ। ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ। ਐਡਾ ਮਾੜਾ, ਐਡਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ।
ਪਾਣੀ ਪੀ ਲਓ।
ਇਹ ਚਾਹੁੰਦੇ ਆ ਵੀ ਸਾਡਾ ਜਿਹੜਾ ਭਾਈਚਾਰਾ ਇਕੱਠਾ ਹੋਇਆ, ਜਿਹੜੇ ਸਾਡੇ ਹੱਕ ਆ ਉਹ ਸਾਨੂੰ ਮਿਲਣੇ ਚਾਹੀਦੇ ਆ। ਜਿਹੜੀ ਸਰਕਾਰ ਆਈ ਆ, ਆਮ ਪਾਰਟੀ ਦੀ ਸਰਕਾਰ ਆ ਇਸ ਟਾਈਮ ਜੀ, ਇਹਨਾਂ ਨੂੰ ਇਹ ਆ ਵੀ ਸਾਡਾ ਤਾਂ ਪਹਿਲਾਂ ਹੀ ਸਾਡਾ ਤਾਂ ਦੂਜਾ ਨਹੀਂ ਵੀ ਦਸ ਸਾਲ ਹੋ ਗਏ ਸਰਪੰਚੀ ਚੱਲਦੀ ਨੂੰ, ਦਸ ਸਾਲ ਹੋ ਗਏ, ਦਸ ਸਾਲ ਦੀ ਜਰਨਲ ਆ ਜੀ। ਤੇ ਕਿਸੇ ਟਾਈਮ ਐਸੀ ਭਾਈਚਾਰੇ ਨੂੰ ਵੀ ਟਾਈਮ ਦੇਣਾ ਚਾਹੀਦਾ। ਕੀ ਗੱਲ, ਸਾਡੀ ਵੋਟ ਹੈ ਨਹੀਂ ਗੀ? ਸਾਡੀਆਂ ਵੋਟਾਂ ਨਾਲ ਹੀ ਸਰਪੰਚ ਬਣਦੇ ਆ ਨਾ, ਤੇ ਸਾਡੀਆਂ ਵੋਟ ਉਨੀਆਂ ਹੀ ਸਾਡੀ ਵੋਟ ਉਨੀ ਉਹਨਾਂ ਦੀ ਵੋਟ ਆ। ਪਰ ਸਾਨੂੰ ਇਸ ਟਾਈਮ ਸਾਨੂੰ ਇਸ ਟਾਈਮ ਟਾਈਮ ਦੇਣਾ ਚਾਹੀਦਾ। ਠੀਕ ਹੈ ਜੀ। ਸਾਡਾ ਸਰਪੰਚ ਅਸੀਂ ਆਪਦਾ ਚਾਹੁੰਦੇ ਆ, ਜਿਹੜਾ ਇਹ ਕਹਿੰਦੇ ਸਭ ਸੰਮਤੀ ਨਾਲ, ਸਭ ਸੰਮਤੀ ਨਾਲ ਵੀ ਅਸੀਂ ਤਾਂ ਮੰਨਾਂਗੇ ਜੇ ਸਾਡਾ ਸਰਪੰਚ ਚੁਣਨਗੇ ਤਾਂ, ਨਹੀਂ ਸਾਡੀ ਕੋਈ ਸਭ ਸੰਮਤੀ ਨਹੀਂ।
ਜੇਕਰ ਚੁਣ ਲੈਂਦੇ ਆ ਤਾਂ ਜੇਕਰ ਚੁਣ ਲੈਂਦੇ ਤਾਂ ਫਿਰ?
ਜੇਕਰ ਚੁਣ ਲੈਂਦੇ ਬਹੁਤ ਵਧੀਆ ਗੱਲ ਹੈ ਜੀ।
ਨਹੀਂ ਨਹੀਂ ਤੁਹਾਡਾ ਨਹੀਂ, ਜਰਨਲ ਚੁਣ ਲੈਂਦੇ ਆ ਤਾਂ?
ਜੇ ਜਰ ਜੇ ਜਰਨਲ ਚੁਣ ਲੈਂਦੇ ਆ ਤੇ ਫਿਰ ਸਾਡੇ ਕਾਨੂੰਨੀ ਕਾਰਵਾਈ ਲੜਾਂਗੇ, ਸਾਡੀ ਕੋਈ ਸਹਿਮਤੀ ਨਹੀਂ ਜੀ।
ਜਰਨਲ ਚੁਣਨ ਦੇ ਸਾਡੀ ਕੋਈ ਸਹਿਮਤੀ ਨਹੀਂ ਗੀ, ਠੀਕ ਆ, ਅਸੀਂ ਵੋਟਾਂ ਨਾਲ ਲੜਾਂਗੇ।
ਜੇ ਜਰਨਲ ਲੜਾਉਣ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਕੋਈ ਆਪਦਾ ਵਧੀਆ ਕਾਬਲ ਬੰਦਾ ਵੇਖ ਕੇ ਕੈਂਡੀਡੇਟ ਇਹਨਾਂ ਦੇ ਬਰਾਬਰ ਖੜਾ ਕਰਾਂਗੇ। ਫਿਰ ਇਸ ਤੋਂ ਅੱਗੇ ਦੇਖਾਂਗੇ ਅਸੀਂ ਕੀ ਕਰਨਾ।
ਜਿਵੇਂ ਮਾਨ ਸਰਕਾਰ ਕਹਿੰਦੀ ਸੀ ਇਹ ਜਿਹੜੀ ਚੋਣ ਹੈ ਜਮਾਂ ਨਿਰੋਲ ਹੋਊਗੀ, ਕਿਸੇ ਨਾਲ ਧੱਕਾ ਨਹੀਂ ਹੋਊਗਾ, ਜਿਹੜੀ ਸਰਕਾਰ ਹੈ ਇਹ ਆਮ ਲੋਕਾਂ ਦੀ ਸਰਕਾਰ ਹੈ, ਇਹ ਗਰੀਬਾਂ ਦੀ ਸਰਕਾਰ ਹੈ, ਉਹ ਲੱਗਦਾ ਵੀ ਆਮ ਲੋਕਾਂ ਦੀ ਸਰਕਾਰ ਹੈ?
ਨਾ ਜੀ ਨਾ, ਲੱਗਦਾ ਨਹੀਂ।
ਨਹੀਂ, ਕੋਈ ਸਰਕਾਰ ਨਹੀਂ, ਧੱਕਾ ਹੋ ਰਿਹਾ ਆਮ ਲੋਕਾਂ ਨਾਲ ਤਾਂ ਧੱਕਾ ਹੋ ਰਿਹਾ, ਨਸ਼ਾ ਆਮ ਵਿਕ ਰਿਹਾ।
ਆਮ ਲੋਕਾਂ ਦੀ ਸਰਕਾਰ ਕਿੱਥੇ ਲੱਗਦੀ ਹੈ ਜੀ? ਹਰ ਵਕਤ ਧੱਕਾ ਚੱਲੀ ਜਾਂਦਾ। ਤੁਸੀਂ ਇੰਨਾ ਦੇਖੋ ਜੀ, ਐਸੀ ਵਰਗ ਦੇ ਕਿਹੜੇ ਭਾਈਚਾਰੇ ਨੂੰ ਉਹਨਾਂ ਨੇ ਕੀ ਕੀਤਾ? ਨੌਕਰੀਆਂ ਕਿਹੜੀਆਂ ਦਿੱਤੀਆਂ? ਕੀ ਦਿੱਤਾ? ਕੁਛ ਵੀ ਨਹੀਂ। ਐਸੀ ਵਰਗ ਉਵੇਂ ਤੁਰਿਆ ਫਿਰਦਾ, ਕੋਈ ਧੱਕੇ ਖਾਈ ਜਾਂਦਾ, ਕੋਈ ਕਿਵੇਂ, ਕੋਈ ਦਿਹਾੜੀ ਜਾਂਦਾ, ਉਹਨੂੰ ਦਿਹਾੜੀ ਨਹੀਂ ਪੂਰੀ ਮਿਲਦੀ। ਇਹ ਤਾਂ ਐਂ ਤੁਰੇ ਫਿਰਦੇ ਆ ਜੀ। ਕੋਈ ਨਹੀਂ, ਸਾਨੂੰ ਤਾਂ ਲੱਗਦਾ ਨਹੀਂ ਕੋਈ ਫਾਇਦਾ ਹੋਇਆ ਜੀ।
ਸਾਡਾ ਸਰਪੰਚ ਚੁਣਨ ਦਾ ਹੱਕ ਹੀ ਸਾਡੇ ਤੋਂ ਖੋਹ ਲਿਆ ਏ, ਤੇ ਕੱਲ ਨੂੰ ਨੌਕਰੀਆਂ ਵਾਲੇ ਖੋਹਣ ਤਾਂ ਬਾਹਲੇ ਸੌਖੇ ਉਹਨਾਂ ਨੂੰ। ਸ਼ੁਰੂਆਤ ਹੀ ਕਰਤੀ ਜਦੋਂ ਉਹਨਾਂ ਨੇ। ਜੇ ਅੱਜ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਕੱਲ ਨੂੰ ਸਾਨੂੰ ਪਛਤਾਉਣਾ ਪੈ ਸਕਦਾ ਇਸ ਗੱਲ ਤੇ। ਸਾਡੀ ਇਹੀ ਮੰਗ ਹੈ ਕਿ ਸਾਰੇ ਲੋਕ ਇਕੱਠੇ ਹੋਣ ਐਸਸੀ ਵਰਗ ਦੇ ਜਿੰਨੇ ਵੀ ਆ, ਚਾਹੇ ਬਾਲਮੀਕੀ ਭਾਈਚਾਰਾ ਏ, ਚਾਹੇ ਚਮਿਆਰ ਸਿੱਖ ਆ, ਜਿੰਨੇ ਵੀ ਹੈਗੇ ਆ, ਮਜ਼੍ਹਬੀ ਸਿੱਖ ਵੀਰ ਆ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ।
ਤੁ- ਤੁਹਾਡਾ
ਕੱਲ ਨੂੰ ਬੱਚਿਆਂ ਦੇ ਪੜ੍ਹਾਈ ਕਰਨ ਦਾ ਤਾਂ ਹੀ ਫਾਇਦਾ ਹੈ ਜੇ ਬੱਚਿਆਂ ਨੂੰ ਨੌਕਰੀ ਮਿਲੂਗੀ ਤਾਂ। ਜੇ ਅੱਜ ਸਾਡੇ ਤੋਂ ਆਹ ਹੱਕ ਖੋਹ ਲਿਆ ਏ ਤੇ ਕੱਲ ਨੂੰ ਉਹ ਵੀ ਖੋਹੇ ਜਾਣਗੇ ਜੀ। ਇਹ ਗੱਲ ਦਾ ਦੁੱਖ ਆ ਸਾਨੂੰ। ਅਸੀਂ ਸਰਕਾਰ ਨਾਲ ਇਹੀ ਬੇਨਤੀ ਕਰਦੇ ਹਾਂ, ਸਰਕਾਰ ਨਾਲ ਇਹੀ ਗੱਲ ਕਰਨਾ ਚਾਹੁੰਦੇ ਹਾਂ ਕਿ ਜੋ ਚੱਲ ਰਿਹਾ ਇਹ ਸਹੀ ਕਰੋ ਜੀ, ਰਿਜ਼ਰਵੇਸ਼ਨ ਵਾਲਾ ਰੌਲਾ।
ਬਾਵਰੀਆ ਸਿੱਖ ਪਰਿਵਾਰ ਹੈ, ਉਹਨਾਂ ਨੂੰ ਵੀ ਨਾਲ ਲੈ ਕੇ, ਕਿਉਂਕਿ ਜੇ ਆਪਾਂ ਸਾਰੇ ਇਕੱਠੇ ਹੋ ਕੇ ਤੁਰਾਂਗੇ, ਲੜਾਈ ਵੱਡੀ ਹੋਊਗੀ ਨਾ, ਓਨਾ ਹੀ ਵੱਡਾ ਆਪਣਾ ਇਕੱਠ ਹੋਊਗਾ। ਸੋ ਸਰਕਾਰਾਂ ਨੇ ਹਮੇਸ਼ਾ, ਜਿਹਦੀ ਵੀ ਸਰਕਾਰ ਰਹੀ ਆ, ਤੁਸੀਂ ਜਾਣੀ ਜਾਣੋ, ਉਹਨੇ ਆਪਦੀ ਤਾਕਤ, ਆਪਣੀ ਸਰਕਾਰੀ ਮਸ਼ੀਨਰੀ, ਆਪਣਾ ਜਿਹੜਾ ਦਾਅ ਪੂਰਾ ਲਾਇਆ। ਹਰ ਸਰਕਾਰ ਦੇ ਵਿੱਚ ਧੱਕਾ ਹੁੰਦਾ ਆਇਆ, ਇਹ ਸਾਰਿਆਂ ਨੂੰ ਪਤਾ ਹੈ। ਪਰ ਹੁਣ ਜੇ ਸਾਡੀ ਸੀਟ ਇਹ ਰਿਜ਼ਰਵ ਸੀ ਤਾਂ ਇਹਨੂੰ ਜਨਰਲ ਕੀਤਾ, ਤਾਂ ਇਹਦਾ ਹੁਣ ਆਪਾਂ ਅੱਗੇ ਹੱਲ ਕੀ ਕੱਢਣਾ? ਆਪਾਂ ਨੂੰ ਸਿਰ ਜੋੜ ਕੇ ਉਹ ਗੱਲ ਕਰਨ ਦੀ ਲੋੜ ਹੈ। ਇਹਦਾ ਅੱਗੇ ਫੈਸਲਾ ਕੀ ਲੈਣਾ, ਇਹ ਇਹ ਗੱਲ ਕਰਨ ਦੀ ਲੋੜ ਹੈ, ਕਿਉਂਕਿ ਇਸ ਇਕੱਠ ਦੇ ਵਿੱਚ ਆਮ ਪਾਰਟੀ ਦੇ ਆਦਮੀ ਵੀ ਆਏ ਬੈਠੇ ਆ, ਵਰਕਰ ਆਏ ਬੈਠੇ ਆ, ਕਾਂਗਰਸ ਦੇ ਵੀ ਨੇ, ਅਕਾਲੀ ਦਲ ਦੇ ਵੀ ਨੇ, ਭਾਜਪਾ ਦੇ ਵੀ ਨੇ, ਹਰ ਵਰਗ ਦੇ ਲੋਕ, ਆਮ ਲੋਕ ਵੀ ਬੈਠੇ। ਸੋ ਇੱਕ ਸਬੂਤ ਆ ਕਿ ਹਰ ਪਾਰਟੀ ਦਾ ਨੁਮਾਇੰਦਾ ਪਾਰਟੀ ਬਾਅਦ ਚ ਆਪਣੇ ਭਾਈਚਾਰੇ ਨਾਲ ਪਹਿਲਾਂ ਖੜਾ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਵਾਉਣਾ, ਜਿਹੜੇ ਵੀ ਕਾਨੂੰਨੀ ਲੜਾਈ ਦੇ ਵਿੱਚ, ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜਿੱਥੇ ਵੀ ਸਾਡਾ ਸਹਿਯੋਗ ਬਣੂ, ਮੈਂ, ਮੇਰੇ ਸਾਥੀ, ਅਸੀਂ ਡਟ ਕੇ ਸਾਥ ਦੇਵਾਂਗੇ। ਜੇ ਸਾਨੂੰ ਕਾਨੂੰਨੀ ਦਾ ਪੇਚ ਦੇ ਵਿੱਚ ਕੋਈ ਕੋਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਂਦਾ, ਹਾਈ ਕੋਰਟ ਜਾਣਾ ਪੈਂਦਾ, ਕੋਈ ਵਕੀਲ ਕਰਨਾ ਪੈਂਦਾ, ਤਾਂ ਉਹ ਵੀ ਆਪਾਂ ਰਲ ਮਿਲ ਕੇ ਤਿੰਨ ਫੁੱਟ ਭੇਟਾ ਕਰਕੇ ਆਪਾਂ ਵਕੀਲ ਦਾ ਖਰਚਾ ਸਾਰਿਆਂ ਨੇ ਚੁੱਕਣਾ। ਮਨਜ਼ੂਰ ਹੋ?
ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਪਹਿਲਾਂ ਤਾਂ ਜੇ ਇਹ ਮਸਲੇ ਤੇ ਲੜਨਾ ਹੈ ਤਾਂ ਇੱਕ ਕਮੇਟੀ ਬਣਾਈ ਜਾਵੇ, ਜਿਹਦੇ ਵਿੱਚ ਜਿਹੜਾ ਵੀ ਬੰਦਾ ਆਪਣਾ ਨਾਮ ਲਿਖਾਉਣਾ ਚਾਹੁੰਦਾ ਹੈ ਉਹ ਨਾਮ ਲਿਖਾਵੇ, ਤਾਂ ਜੋ ਕਮੇਟੀ ਅੱਗੇ ਆਪਣੀ ਐਕਸ਼ਨ ਕਰ ਸਕੇ। ਉਹ ਅੱਗੇ ਪਲਾਨ ਕੀ ਕਰਨਾ ਆਪਾਂ, ਉਹ ਕਿਸੇ ਨੂੰ ਡਾਊਟ ਨਾ ਰਵੇ ਵੀ ਕਿਸੇ ਇੱਕ ਪਾਰਟੀ ਦਾ ਕੰਮ ਆ ਜਾਂ ਦੂਸਰੀ ਪਾਰਟੀ ਜਾਂ ਤੀਸਰੀ ਦਾ, ਆਪਾਂ ਇੱਕ ਦੂਜੇ ਨੂੰ ਉਂਗਲਾਂ ਨਹੀਂ ਕਰਨੀਆਂ। ਰਾਜਨੀਤੀ ਬਹੁਤ ਗੰਦਲੀ ਹੈ। ਰਾਜਨੀਤੀ ਨੇ ਆਪਾਂ ਨੂੰ ਪਾੜਨ ਦੀ ਕੋਸ਼ਿਸ਼ ਕਰਨੀ ਆ, ਆਪਣਾ ਭਰੱਪਾ ਸੇੜਨ ਦੀ ਕੋਸ਼ਿਸ਼ ਕਰਨੀ ਆ, ਪਰ ਆਪਾਂ ਕੀ ਕਰਨਾ ਵੀ ਮੈਂ ਆਪਣੇ ਮਤ ਅਨੁਸਾਰ, ਮੇਰੀ ਮਤ ਅਨੁਸਾਰ ਇਹ ਆ ਕਿ ਪਹਿਲਾਂ ਇੱਥੇ ਇੱਕ ਕਮੇਟੀ ਬਣਾਈ ਜਾਵੇ ਜਿਹੜੀ ਸਾਡੇ ਲੋਕਾਂ ਦੀ ਲੜਾਈ ਲੜੂ। ਬਣਨੀ ਚਾਹੀਦੀ ਕਮੇਟੀ ਕਿ ਨਹੀਂ ਬਣਨੀ ਚਾਹੀਦੀ? ਔਰ ਉਹ ਕਮੇਟੀ ਦੇ ਵਿੱਚ ਉਹ ਕਮੇਟੀ ਦੇ ਵਿੱਚ ਹਰ ਰਾਜਨੀਤਿਕ ਬੰਦੇ ਨੂੰ ਪੁੱਛਿਆ ਜਾਵੇ, ਉਹਨੂੰ ਲਿਆ ਜਾਵੇ ਔਰ ਆਮ ਬੰਦਿਆਂ ਨੂੰ ਵਿੱਚ ਲਿਆ ਜਾਵੇ ਔਰ ਸਾਡੀਆਂ ਬੀਬੀਆਂ ਨੂੰ ਪਹਿਲ ਦੇ ਆਧਾਰ ਤੇ ਲਿਆ। ਔਰ ਮੈਂ ਇੰਨੀ ਬੇਨਤੀ ਕਰਦਾ ਆਪਣੀ ਸਥਾਨ ਲੈਣਾ, ਸੋ ਅੱਖਰ ਵਾਧਾ ਘਾਟਾ ਮਾਫ ਕਰਨਾ ਔਰ ਮੇਰੀ ਜਿਹੜੀ ਇਹ ਬੇਨਤੀ ਹੈ ਉਹਨੂੰ ਕਬੂਲ ਕੀਤਾ ਜਾਵੇ ਵੀ ਇੱਕ ਕਮੇਟੀ ਬਣਾ ਕੇ ਅਗਲਾ ਫੈਸਲਾ ਆਪਾਂ ਫੇਰ ਲਵਾਂਗੇ।